ਤੇ ਕਵੀ ਸੰਤੋਖ ਸਿੰਘ ਸਾਹਿਬ ਜੀ ਫਿਰ ਰਾਜਾ ਉਦੇ ਸਿੰਘ ਲੈ ਗਏ ਸੀਗੇ, ਕੈਂਥਲ ਦੇ ਰਾਜੇ ਸਨ। ਇੱਥੇ ਫਿਰ ਉਹਨਾਂ ਆਖਿਆ ਵੀ ਕਵੀ ਸੰਤੋਖ ਸਿੰਘ ਸਾਹਿਬ ਜੀ ਨੂੰ ਵੀ ਤੁਸੀਂ ਗੁਰੂ ਕੀ ਸੋਭਾ ਲਿਖੋ। ਬਾਬੇ ਬਾਲੇ ਵਾਲੀ ਜਨਮ ਸਾਖੀ ਸੀ ਜਿਹੜੀ, ਉਹ ਜਨਮ ਸਾਖੀ ਤੋਂ ਕਵੀ ਸੰਤੋਖ ਸਿੰਘ ਸਾਹਿਬ ਨੇ ਇੱਕ ਨਾਨਕ ਪ੍ਰਕਾਸ਼ ਗ੍ਰੰਥ ਲਿਖਿਆ ਸੀ। ਉਹ ਵੀ ਇੱਦਾਂ ਹੀ ਕਥਾ ਉਹਦੀ ਚੱਲਦੀ ਹੈ ਤੇ ਉਹਦੇ 'ਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜੀਵਨ ਹੈ, ਛੰਦਾਬੰਦੀ ਵਿੱਚ ਲਿਖਿਆ, ਜਿਹਨੂੰ ਕਵਿਤਾ ਕਹਿ ਦਿੰਦੇ, ਕਾਵਿ ਰਚਨਾ। ਤੇ ਉਹ ਬੜਾ ਗ੍ਰੰਥ, ਮਹਾਨ ਗ੍ਰੰਥ, ਉਹਦੀਆਂ ਚਾਰ ਪੋਥੀਆਂ ਹੁਣ ਜਿਹੜੀਆਂ ਭਾਸ਼ਾ ਵਿਭਾਗ ਛਾਪਦਾ। ਤੇ ਇੱਦਾਂ ਬੜੀ ਸੋਭਾ ਹੋਈ ਸੀ ਉਸ ਗ੍ਰੰਥ ਦੀ, ਤੇ ਇਕੱਲੇ ਗੁਰੂ ਨਾਨਕ ਸਾਹਿਬ ਦਾ ਜੀਵਨ ਸੀਗਾ। ਫਿਰ ਉਦੈ ਸਿੰਘ ਕੈਂਥਲ ਦੇ ਰਾਜੇ ਨੇ ਆਖਿਆ ਵੀ ਕਵੀ ਜੀ, ਵੀ ਤੁਹਾਨੂੰ ਬੜੀ ਦਾਤ ਦਿੱਤੀ ਆ ਗੁਰੂ ਨਾਨਕ ਸਾਹਿਬ ਨੇ, ਤੁਸੀਂ ਦਸੇ ਪਾਤਸ਼ਾਹੀਆਂ ਦਾ ਇਤਿਹਾਸ ਲਿਖੋ। ਤੇ ਫਿਰ ਕਵੀ ਸੰਤੋਖ ਸਿੰਘ ਕਹਿੰਦੇ, ਰਾਜਨ ਵੀ ਸਾਨੂੰ ਨਾ ਕੁਝ ਸਮੱਗਰੀ ਮੰਗਾ ਦਿਓ, ਭਾਵ ਵੀ ਕੁਝ ਪੁਰਾਣਾ ਇਤਿਹਾਸ ਜਿੱਥੇ ਪਿਆ ਹੋਵੇ ਉਹ ਸਾਨੂੰ ਹਾਜ਼ਰ ਕਰ ਦਿਓ, ਇਤਿਹਾਸ ਨੂੰ ਅਸੀਂ ਗ੍ਰੰਥ ਬਣਾ ਦਿਆਂਗੇ ਸਾਰੇ ਨੂੰ, ਜਿਹੜਾ ਕੋਈ ਪੰਥ ਵਿੱਚ ਖਿਲਰਿਆ ਹੋਇਆ ਇਤਿਹਾਸ ਹੈ। ਸਾਧ ਸੰਗਤ ਜੀ, ਆਪ ਜੀ ਦੀ ਗਿਆਤ ਵਾਸਤੇ ਦੱਸਾਂ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੰਦੇੜ ਸਾਹਿਬ ਤੋਂ ਸੱਚਖੰਡ ਚਾਲਾ ਮਾਰ ਗਏ ਸਨ ਨਾ, ਉਦੋਂ ਤੇਰਾਂ ਸਿੰਘ ਹਜ਼ੂਰ ਸਾਹਿਬ ਤੋਂ ਵੈਰਾਗੀ ਹੋ ਗਏ ਸੀ। ਵੀ ਕੁਛ ਤਾਂ ਬਾਬਾ ਬੰਦਾ ਸਿੰਘ ਬਹਾਦਰ ਨਾਲ ਰਲ ਗਏ ਸੀ, ਜੰਗ ਯੁੱਧ ਕਰਨ ਲੱਗ ਪਏ। ਜਦੋਂ ਦਸਵੇਂ ਪਾਤਸ਼ਾਹ ਸੱਚਖੰਡ ਚਲ ਗਏ, ਤੇਰਾਂ ਸਿੰਘ ਸੀ ਗੁਰੂ ਕੇ ਜਿਹੜੇ ਵੈਰਾਗੀ ਹੋ ਗਏ ਸੀ, ਵੀ ਮਹਾਰਾਜ ਦੇ ਦਰਸ਼ਨ ਨਹੀਂ ਹੁੰਦੇ ਸਨ। ਤੇ ਉਹਨਾਂ ਪੁੱਛਿਆ ਕਿਸੇ ਨੂੰ ਆ ਕੇ ਵੀ ਹੁਣ ਮਹਾਰਾਜ ਦੇ ਦਰਸ਼ਨ ਕਿਵੇਂ ਹੋਣਗੇ? ਉਹਨਾਂ ਦੱਸਿਆ ਵੀ ਇੱਕ ਮਹਾਂਪੁਰਖ ਹੈ, ਬ੍ਰਹਮ ਗਿਆਨੀ ਸਾਧੂ ਹੈ, ਭਾਈ ਰਾਮ ਕੁੰਵਰ ਜੀ। ਤੇ ਰਾਮ ਕੁੰਵਰ ਜੀ ਕੌਣ ਸੀ ਖਾਲਸਾ ਜੀ? ਜਿਹੜਾ ਭਾਈ ਗੁਰਦਿੱਤਾ ਜੀ ਦੀ ਕਥਾ ਤੁਸੀਂ ਸੁਣੀ ਨਾ, ਬਾਬਾ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਸ਼ਹੀਦ ਹੋ ਗਏ ਹੈ, ਪੰਜ ਸਿੱਖ ਆਏ ਸੀ ਨਾ, ਤੇ ਭਾਈ ਗੁਰਦਿੱਤਾ ਜੀ ਜਿਹੜੇ ਬਾਬਾ ਬੁੱਢਾ ਸਾਹਿਬ ਕੇ ਸਨ, ਪਿੱਛੇ ਤੁਸੀਂ ਕਥਾ ਸੁਣੀ ਹੈ, ਭਾਈ ਗੁਰਦਿੱਤਾ ਜੀ ਦਾ ਪੁੱਤ ਸੀ ਬਾਬਾ ਰਾਮ ਕੁੰਵਰ ਜੀ। ਤੇ ਕਹਿ ਲਓ ਬਾਬਾ ਬੁੱਢਾ ਸਾਹਿਬ ਜੀ ਦੀ ਪੰਜਵੀਂ ਪੀੜ੍ਹੀ 'ਚ ਸੀ। ਤੇ ਗੁਰੂ ਕਲਗੀਧਰ ਸਾਹਿਬ ਨੂੰ ਤਿਲਕ ਵੀ ਇਹਨਾਂ ਹੀ ਲਾਇਆ ਹੈ ਭਾਈ ਰਾਮ ਕੁੰਵਰ ਜੀ ਨੇ, ਇਕੱਲੇ ਇਕੱਲੇ ਹੀ ਸੀ। ਜਦੋਂ ਗੁਰੂ ਕਲਗੀਧਰ ਸਾਹਿਬ ਜੀ ਗਏ ਨਾ ਦਮਦਮਾ ਸਾਹਿਬ ਤੋਂ ਨੰਦੇੜ ਸਾਹਿਬ ਨੂੰ, ਤੇ ਭਾਈ ਰਾਮ ਕੁੰਵਰ ਜੀ ਨੇ ਸੰਥਿਆ ਕੀਤੀ ਹੋਈ ਹੈ ਅੜਤਾਲੀ ਸਿੰਘਾਂ 'ਚ। ਤੇ ਜਦੋਂ ਬਾਬਾ ਗੁਰੂ ਕਲਗੀਧਰ ਸਾਹਿਬ ਜੀ ਚੱਲੇ ਆ ਨੰਦੇੜ ਸਾਹਿਬ ਨੂੰ, ਇਹਦੀ ਮਾਤਾ ਪਹੁੰਚ ਗਈ ਸੀ ਉੱਥੇ ਭਾਈ ਰਾਮ ਕੁੰਵਰ ਦੀ। ਆਖਿਆ, ਮਹਾਰਾਜ ਮੇਰਾ ਇਕੱਲਾ ਪੁੱਤ ਹੈ ਤੇ ਤੁਸੀਂ ਇਹਨੂੰ ਨਾ ਲੈ ਕੇ ਜਾਓ। ਤੇ ਮਹਾਰਾਜ ਕਹਿੰਦੇ ਚਲੋ ਰੱਖ ਲਓ। ਉਹ ਭਾਈ ਰਾਮ ਕੁੰਵਰ ਕਹਿੰਦਾ, ਮਹਾਰਾਜ ਵੀ ਮੈਂ ਪ੍ਰਣ ਕੀਤਾ ਵੀ ਤੁਹਾਡੇ ਦਰਸ਼ਨ ਕਰੇ ਬਿਨਾਂ ਮੈਂ ਪ੍ਰਸ਼ਾਦਾ ਨਹੀਂ ਛਕਦਾ। ਫਿਰ ਮਹਾਰਾਜ ਕਹਿੰਦੇ ਵੀ ਹੁਣ, ਕਹਿੰਦੇ ਮਹਾਰਾਜ ਫਿਰ ਮੈਂ ਰਹਿ ਪਊ, ਪਰ ਹੁਣ ਦਰਸ਼ਨਾਂ ਦਾ, ਤੁਸੀਂ ਤਾਂ ਨੰਦੇੜ ਸਾਹਿਬ ਚੱਲੇ ਹੋ। ਫਿਰ ਗੁਰੂ ਕਲਗੀਧਰ ਸਾਹਿਬ ਨੇ ਇੱਕ ਸ਼ਾਸਤਰ ਦੱਸ ਦੇ ਦਿੱਤਾ ਸੀ ਬਾਬਾ ਰਾਮ ਕੁੰਵਰ ਨੂੰ। ਤੇ ਮਹਾਰਾਜ ਕਹਿੰਦੇ ਸੀ ਜਦੋਂ ਨਿਤਨੇਮ ਕਰਕੇ ਸਣ ਕੇਸੀ ਇਸ਼ਨਾਨ ਕਰਕੇ ਸੂਰਜ ਚੜ੍ਹੇ ਤੋਂ ਪਹਿਲਾਂ, ਰਾਮ ਕੁੰਵਰ ਦਾ ਨਾਮ ਗੁਰਬਖਸ਼ ਸਿੰਘ ਵੀ ਹੈ, ਭਾਈ ਗੁਰਬਖਸ਼ ਸਿੰਘ ਜਦੋਂ ਤੂੰ ਬਾਹਰ ਯਾਰਡ 'ਚ ਜਾਇਆ ਕਰੇਂਗਾ ਤੇ ਤੈਨੂੰ ਸਾਡੇ ਦਰਸ਼ਨ ਹੋਇਆ ਕਰਨਗੇ, ਜਿੰਨਾ ਚਿਰ ਰਹੇਂਗਾ ਤੂੰ। ਤੇ ਮਹਾਰਾਜ ਦਾ ਵਰਦਾਨ ਗੁਰ ਕਾ ਬਚਨ ਬਸੈ ਜੀ ਨਾਲੇ ਮੁੱਕਦਾ ਨਹੀਂ ਨਾ।
ਮਹਾਰਾਜ ਇੱਥੋਂ ਸੱਚਖੰਡ ਚਲੇ ਗਏ ਤੇ ਉੱਥੋਂ ਸਤਿਗੁਰੂ ਹਜੂਰ ਸਾਹਿਬ ਤੋਂ ਸੱਚਖੰਡ ਚਾਲਾ ਮਾਰ ਗਏ ਸੀ। ਉੱਥੋਂ ਤੇਰਾਂ ਸਿੰਘ ਵੈਰਾਗੀ ਹੋ ਕੇ ਜਦੋਂ ਪੰਜਾਬ ਆਏ, ਉਹਨਾਂ ਨੂੰ ਪਤਾ ਸੀ ਵੀ ਜੇ ਦਰਸ਼ਨ ਹੁੰਦੇ ਆ ਗੁਰੂ ਕਲਗੀਧਰ ਸਾਹਿਬ ਦੇ ਤੇ ਉਹ ਹੁੰਦੇ ਆ ਬਾਬੇ ਰਾਮ ਕੁੰਵਰ ਨੂੰ, ਕਿਉਂਕਿ ਮਹਾਰਾਜ ਭਾਵੇਂ ਸੱਚਖੰਡ ਚਲੇ ਗਏ ਪਰ ਬਚਨ ਪੂਰਾ ਕਰਨਗੇ ਮਹਾਰਾਜ। ਉਹ ਲੱਭਦੇ ਲੱਭਦੇ ਤੇ ਬਾਬਾ ਰਾਮ ਕੁੰਵਰ ਰਹਿੰਦੇ ਹੁੰਦੇ ਸੀ ਰਮਦਾਸ, ਪੰਜਾਬ ਦੇ ਵਿੱਚ ਨਾ ਅੰਮ੍ਰਿਤਸਰ ਸਾਹਿਬ, ਜਿਹੜਾ ਕਰਤਾਰਪੁਰ ਸਾਹਿਬ ਵਾਲਾ ਬਾਰਡਰ ਖੁੱਲ੍ਹਦਾ ਹੁਣ ਪਾਕਿਸਤਾਨ 'ਚ ਸਥਾਨ ਹੈ ਗੁਰੂ ਨਾਨਕ ਸਾਹਿਬ ਦਾ, ਉਹਨੂੰ ਜਾਂਦਿਆਂ ਨਾਲ ਹੀ ਰਮਦਾਸ ਪਿੰਡ ਹੈ ਮਾਝੇ 'ਚ, ਅੰਮ੍ਰਿਤਸਰ ਸਾਹਿਬ ਤੋਂ ਵੀ ਪੱਚੀ ਤੀਹ ਕੋਹ ਹੈ। ਉਹ ਬਾਬਾ ਬੁੱਢਾ ਸਾਹਿਬ ਦਾ, ਉਹ ਸਮਾਧਾਂ ਸਾਰੀਆਂ ਬਾਬੇ ਬੁੱਢਾ ਸਾਹਿਬ ਕੇ ਪਰਿਵਾਰ ਦੀਆਂ ਉੱਥੇ ਹੀ ਹੈ। ਤੇ ਬਾਬਾ ਰਾਮ ਕੁੰਵਰ ਜੀ ਉੱਥੇ ਰਹਿੰਦੇ ਸੀ। ਫਿਰ ਇਹ ਤੇਰਾਂ ਸਿੰਘ ਹਜੂਰ ਸਾਹਿਬ ਵਾਲੇ ਬਾਬੇ ਰਾਮ ਕੁੰਵਰ ਕੋਲ ਆਏ। ਇਹ ਗ੍ਰੰਥ ਕਿਵੇਂ ਬਣਿਆ ਮੈਂ ਆਪ ਜੀ ਨੂੰ ਦੱਸਾਂ। ਜਦੋਂ ਬਾਬੇ ਰਾਮ ਕੁੰਵਰ ਜੀ ਕੋਲੇ ਸਿੰਘ ਆਏ ਨਾ, ਬੇਨਤੀ ਕੀਤੀ ਮਹਾਰਾਜ ਵੀ ਤੁਸੀਂ ਨਾ ਸਾਨੂੰ ਕਿਰਪਾ ਕਰਕੇ ਵੀ ਗੁਰੂ ਕਲਗੀਧਰ ਸਾਹਿਬ ਤੁਹਾਨੂੰ ਤਾਂ ਅਜੇ ਵੀ ਦਰਸ਼ਨ ਬਖਸ਼ਦੇ ਆ, ਸਾਨੂੰ ਕਥਾ ਸੁਣਾਓ ਸਾਰੀ। ਫਿਰ ਬਾਬਾ ਰਾਮ ਕੁੰਵਰ ਜੀ ਨੇ ਸੁਰਤੀ ਇੰਨੀ ਪਿੱਛੇ ਖਿੱਚ ਲਈ ਸੀ, ਕਿਉਂਕਿ ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ ਸੀ ਤੇ ਬਾਬਾ ਬੁੱਢਾ ਸਾਹਿਬ ਜੀ ਗੁਰੂ ਨਾਨਕ ਸਾਹਿਬ ਦੇ ਨਾਲ ਤੋਂ ਲੈ ਕੇ ਹੁਣ ਤੱਕ ਛੇ ਪਾਤਸ਼ਾਹੀਆਂ ਤਾਂ ਮਹਾਰਾਜ ਆਪ ਤਿਲਕ ਕਰਦੇ ਰਹੇ ਬਾਬਾ ਬੁੱਢਾ ਸਾਹਿਬ ਜੀ। ਤੇ ਬਾਬੇ ਰਾਮ ਕੁੰਵਰ ਨੇ ਸੁਰਤੀ ਐਂ ਪਿੱਛੇ ਖਿੱਚ ਕੇ ਨਾ ਖਾਲਸਾ ਜੀ, ਜਿਹਨੂੰ ਹੁਣ ਸਾਇੰਸ ਟਾਈਮ ਟਰੈਵਲ ਕਹਿੰਦੀ ਹੈ, ਉੱਥੇ ਲੈ ਗਏ ਸੀ ਗੁਰੂ ਨਾਨਕ ਸਾਹਿਬ ਦੇ ਇਤਿਹਾਸ। ਫਿਰ ਉਹਨਾਂ ਨੇ ਸ਼ੁਰੂ ਕਰਤਾ ਇਤਿਹਾਸ ਸੁਣਾਉਣਾ, ਨੇਤਰ ਬੰਦ ਕਰ ਲੈਂਦੇ, ਉਹ ਤੇਰਾਂ ਸਿੰਘ ਸੁਣਦੇ ਹੁੰਦੇ ਸੀ ਇਤਿਹਾਸ ਸੁਣਾਉਣਾ। ਤੇ ਇੱਕ ਭਾਈ ਸਾਹਿਬ ਸਿੰਘ ਸੀਗੇ, ਪੰਜਾਂ ਪਿਆਰਿਆਂ ਚੋਂ ਨਹੀਂ, ਹੋਰ ਸਿੱਖ ਸੀ ਕੋਈ। ਉਹਨੇ ਕੀ ਕੀਤਾ ਵੀ ਉਹ ਸਾਰੀ ਕਥਾ ਜਿਹੜੀ ਭਾਈ ਰਾਮ ਕੁੰਵਰ ਜੀ ਸੁਣਾਉਂਦੇ ਹੁੰਦੇ ਸੀ ਉਹ ਲਿਖ ਲੈਂਦੇ ਸੀ। ਉਹ ਲਿਖੀ ਜਾਣਾ, ਗ੍ਰੰਥ ਬਹੁਤ ਵੱਡਾ ਬਣ ਗਿਆ। ਉਹ ਭਾਈ ਰਾਮ ਕੁੰਵਰ ਬਾਬੇ ਦੇ ਕੋਲ ਰਹਿ ਗਿਆ ਗ੍ਰੰਥ ਬਾਬਾ ਬੁੱਢਾ ਸਾਹਿਬ ਦੇ ਘਰ। ਜਿਹੜਾ ਪਟਿਆਲੇ ਵਾਲਾ ਰਾਜਾ ਹੈ ਨਾ ਖਾਲਸਾ ਜੀ, ਬਾਬਾ ਆਲਾ ਸੋਂ, ਇਹਦੀ ਪੁੱਤਰੀ ਸੀ ਬੀਬੀ ਪ੍ਰਧਾਨ ਕੌਰ। ਇਹ ਬੀਬੀ ਪ੍ਰਧਾਨ ਕੌਰ ਬਾਬੇ ਰਾਮ ਕੁੰਵਰ ਦੇ ਪੁੱਤਰ ਨੂੰ ਕਿ ਭਤੀਜੇ ਨੂੰ ਵਿਆਹੀ ਹੋਈ ਸੀ। ਬਾਬੇ ਆਲੇ ਸੋਹਣਾ ਦੀ ਜਿਹੜੀ ਧੀ ਸੀ ਬੀਬੀ ਪ੍ਰਧਾਨ ਕੌਰ, ਉਹ ਵਿਆਹੀ ਹੋਈ ਸੀ ਇੱਥੇ ਬਾਬੇ ਬੁੱਢਾ ਸਾਹਿਬ ਕੇ ਘਰ। ਭਾਈ ਰਾਮ ਕੁੰਵਰ ਦੇ ਪੁੱਤ ਨਾਲ ਮੋਹਰ ਸਿੰਘ ਕੇ ਮੋਹਰੀ ਐਸਾ ਨਾਂ ਹੈ ਚਲੋ, ਤੇ ਮੋਹਰ ਸਿੰਘ ਦੇ ਨਾਲ ਸ਼ਾਇਦ ਉਹ ਚੜ੍ਹਾਈ ਕਰ ਗਿਆ ਮੋਹਰ ਸਿੰਘ। ਤੇ ਬੀਬੀ ਦੀ ਬੰਦਗੀ ਬੜੀ ਸੀ ਬੀਬੀ ਪ੍ਰਧਾਨ ਕੌਰ ਜੀ ਦੀ। ਤੇ ਉਹਨੇ ਸਾਧ ਸੰਗਤ ਜੀ ਉਹ ਗ੍ਰੰਥ ਜਿਹੜਾ ਸੀ ਨਾ ਲਿਖਿਆ ਹੋਇਆ, ਕਿਉਂਕਿ ਭਾਈ ਰਾਮ ਕੌਰ ਜੀ ਵੀ ਸੱਚਖੰਡ ਚਾਲਾ ਮਾਰ ਗਏ, ਉਹ ਬੀਬੀ ਲਿਖਿਆ ਗ੍ਰੰਥ ਜਿਹੜਾ ਸੀ ਇਤਿਹਾਸ ਦਾ ਉਹ ਲੈ ਆਈ ਆਪਦੇ ਪੇਕੇ ਪਟਿਆਲੇ। ਤੇ ਕਵੀ ਸੰਤੋਖ ਸਿੰਘ ਪਟਿਆਲੇ ਰਿਹਾ ਹੋਇਆ ਸੀ। ਰਾਜੇ ਆਲਾ ਸੋਂ ਤੋਂ ਅੱਗੇ ਆ ਗਏ ਨੇ ਭੁਪਿੰਦਰ ਸਿੰਘ ਹੋਣੀ। ਉਹਨੂੰ ਪਤਾ ਸੀ ਵੀ ਪਟਿਆਲੀਆਂ ਕੋਲ ਗ੍ਰੰਥ ਆ ਉਹ, ਜਿਹਦੇ 'ਚ ਸਾਰਾ ਇਤਿਹਾਸ ਬਾਬੇ ਰਾਮ ਕੁੰਵਰ ਨੇ ਲਿਖਾਇਆ ਹੋਇਆ, ਕਿ ਐਵੇਂ ਕਿਸੇ ਕੱਚੇ ਪਿੱਲੇ ਨੇ ਨਹੀਂ। ਜਦੋਂ ਰਾਜੇ ਉਦੇ ਸਿੰਘ ਨੇ ਆਖਿਆ ਵੀ ਕਵੀ ਜੀ ਤੁਹਾਡੇ ਕੋਲ ਬੜੀ ਕਲਾ ਤੇ ਤੁਸੀਂ ਇਤਿਹਾਸ ਲਿਖੋ, ਤੇ ਕਵੀ ਸੰਤੋਖ ਸਿੰਘ ਸਾਹਿਬ ਕਹਿੰਦੇ ਵੀ ਐਂ ਕਰ ਰਾਜੇ, ਤੇਰੀ ਬਣਦੀ ਹੈ ਪਟਿਆਲੀਆਂ ਨਾਲ, ਤੂੰ ਸਾਨੂੰ ਉਹਨਾਂ ਤੋਂ ਗ੍ਰੰਥ ਲੈ ਕੇ ਦੇ।
ਹਾਂ, ਤੇ ਫਿਰ ਉਹ ਚਲੋ ਉਦੈ ਸਿੰਘ ਕੈਂਥਲ ਵਾਲੇ ਰਾਜੇ ਨੇ ਉਹ ਗ੍ਰੰਥ ਲੈ ਕੇ ਦਿੱਤਾ ਸੀ ਪਟਿਆਲੇ ਵਾਲੇ ਰਾਜੇ ਤੋਂ ਵੀ ਸਾਨੂੰ ਗ੍ਰੰਥ ਦੇ ਦਿਓ। ਉਹ ਬੀਬੀ ਪ੍ਰਧਾਨ ਕੌਰ ਤੋਂ ਫਿਰ ਗ੍ਰੰਥ ਲੈ ਲਿਆ ਸੀ। ਉਹ ਗ੍ਰੰਥ ਸੀ ਸਿੱਧੀ ਜਿਵੇਂ ਆਪਾਂ ਗੱਲਾਂ ਕਰ ਰਹੇ, ਮੈਂ ਆਪ ਜੀ ਨੂੰ ਕਥਾ ਸੁਣਾ ਰਿਹਾ, ਉਹ ਐਂ ਲਿਖਿਆ ਸੀ। ਇਹ ਗ੍ਰੰਥ ਉਸੇ ਗ੍ਰੰਥ ਦੇ ਵਿੱਚੋਂ ਫਿਰ ਹਵਾਲੇ ਲੈ ਲੈ ਕੇ ਕੁਝ ਕਵੀ ਸੰਤੋਖ ਸਿੰਘ ਆਪ ਜਾ ਜਾ ਕੇ ਜਾ ਜਾ ਕੇ ਜਿੱਥੇ ਇਤਿਹਾਸ ਮਿਲਦਾ ਉਹ ਜਾ ਜਾ ਕੇ ਫਿਰ ਉਵੇਂ ਵੇਖ ਵੇਖ ਕੇ ਉਹਨਾਂ ਨੇ ਗ੍ਰੰਥ ਇਹ ਗ੍ਰੰਥ ਫਿਰ ਲਿਖਿਆ। ਇਹ ਛੰਦਾਬੰਦੀ ਕਹਿੰਦੇ, ਜਿਵੇਂ ਜਿਹੜੇ ਬੱਚੇ ਐ ਪੜ੍ਹਦੇ ਵਿਆਕਰਨ ਜਿਹੜੇ ਪੜ੍ਹਦੇ ਉਹਨਾਂ ਨੂੰ ਪਤਾ ਹੋਊਗਾ ਬੱਚੇ, ਇੱਕ ਹੁੰਦੀ ਵਾਰਤਕ, ਇੱਕ ਹੁੰਦੀ ਆ ਕਾਵਿ ਰਚਨਾ। ਵਾਰਤਕ ਹੁੰਦਾ ਹੈ ਵੀ ਜਿਹੜਾ ਆਪਾਂ ਆਪਸ 'ਚ ਸਿੱਧੀਆਂ ਗੱਲਾਂ ਕਰ ਰਹੇ ਹਾਂ, ਇਹ ਵਾਰਤਕ ਭਾਸ਼ਾ ਹੁੰਦੀ। ਕਾਵਿ ਰਚਨਾ ਹੁੰਦੀ ਜਿਹਦੇ ਵਿੱਚ ਛੰਦਾਬੰਦੀ ਹੋਵੇ, ਜਿਵੇਂ ਕਾਵਿ ਰਚਨਾ ਆ ਜਾਂਦੀ ਹੈ ਜਿਹਨੂੰ ਕਵਿਤਾਵਾਂ ਕਹਿ ਦਿੰਦੇ, ਉਹਦੇ 'ਚ ਛੰਦ ਆ ਜਾਂਦੇ ਅੱਗੇ। ਜਿਵੇਂ ਜਾਪ ਸਾਹਿਬ ਜਿਹੜਾ ਇਹ ਕਾਵਿ ਰਚਨਾ ਹੈ ਗੁਰਬਾਣੀ, ਜਿਵੇਂ ਤਰਭੰਗੀ ਛੰਦ ਆ ਗਿਆ, ਛਪੈ ਛੰਦ ਆ ਗਿਆ, ਭੁਜੰਗ ਪ੍ਰਜਾਤ, ਇਹ ਸਾਰੀ ਕਾਵਿ ਰਚਨਾ ਹੈ। ਰਹੋ ਵਿਚਾਰ। ਤੇ ਕਵੀ ਸੰਤੋਖ ਸਿੰਘ ਸਾਹਿਬ ਨੇ ਉਹ ਗ੍ਰੰਥ ਤੋਂ ਖਾਲਸਾ ਜੀ ਫਿਰ ਇਹ ਗ੍ਰੰਥ ਲਿਖਿਆ। ਵੀਹ ਸਾਲ ਲੱਗੇ ਸੀ ਇਹ ਗ੍ਰੰਥ ਲਿਖਣ ਨੂੰ, ਵੀਹ ਸਾਲ। ਤੇ ਕਵੀ ਸੰਤੋਖ ਸਿੰਘ ਨੇ ਜਦੋਂ ਗ੍ਰੰਥ ਪੂਰਾ ਕਰ ਦਿੱਤਾ ਖਾਲਸਾ ਜੀ, ਪੰਥ ਨੂੰ ਆਪਦੀ ਜ਼ਿੰਦਗੀ ਦੇ ਵੀਹ ਸਾਲ ਦੇਣੇ ਬੜੇ ਔਖੇ। ਉਹਨਾਂ ਵੀਹ ਸਾਲਾਂ 'ਚ ਕਵੀ ਸੰਤੋਖ ਸਿੰਘ ਸਾਹਿਬ ਜੀ ਕਦੇ ਕਿਸੇ ਰਿਸ਼ਤੇਦਾਰੀ 'ਚ ਨਹੀਂ ਗਏ, ਪਰਿਵਾਰ ਸਭ ਕੁਝ ਤਿਆਗਤਾ ਸੀ। ਤੇ ਵੀਹ ਸਾਲ ਇੱਥੇ ਕੈਂਥਲ ਜਾਓ ਤੇ ਕਵੀ ਸੰਤੋਖ ਸਿੰਘ ਸਾਹਿਬ ਦੀ ਹਵੇਲੀ ਵੀ ਹੈ। ਇਹ ਮਹਾਂਪੁਰਖ ਨੇ ਜਿਹੜਾ ਗ੍ਰੰਥ ਲਿਖਿਆ ਉਹਦੀ ਹਵੇਲੀ ਹੈ ਇੱਥੇ ਕੈਂਥਲ ਦੇ ਵਿੱਚ, ਕਿਉਂਕਿ ਰਾਜੇ ਉਦੇ ਸਿੰਘ ਨੂੰ ਆਖਿਆ ਸੀ ਵੀ ਅਸੀਂ ਗ੍ਰੰਥ ਲਿਖ ਦਿਆਂਗੇ, ਸਾਨੂੰ ਇਹੋ ਜਿਹਾ ਮਾਹੌਲ ਪੈਦਾ ਕਰ ਦੇ। ਜਿਹੜਾ ਕੋਈ ਵਿਦਵਾਨ ਹੁੰਦਾ ਨਾ ਖਾਲਸਾ ਜੀ, ਉਹਦੇ ਤੋਂ ਜਿਹੋ ਜਿਹੀ ਮਰਜ਼ੀ ਸੇਵਾ ਲੈ ਲਵੇ ਕੋਈ, ਪਰ ਜਿਹੋ ਜਿਹਾ ਮਾਹੌਲ ਚਾਹੁੰਦਾ ਉਹਨੂੰ ਉਹੋ ਜਿਹਾ ਮਾਹੌਲ ਦੇ ਦਿਓ ਤੇ ਜੋ ਮਰਜ਼ੀ ਲਿਖਾ ਲਓ। ਫਿਰ ਰਾਜੇ ਨੇ ਉਹਨੂੰ ਬਾਗ ਲਵਾ ਕੇ ਦਿੱਤਾ ਸੀ ਚੁਫੇਰੇ, ਅਜੇ ਵੀ ਹੈ ਉੱਥੇ ਬਾਗ, ਵਿਚਕਾਰ ਹਵੇਲੀ ਬਣਵਾ ਕੇ ਦਿੱਤੀ, ਕੋਈ ਨਹੀਂ ਸੀ ਆਉਂਦਾ ਜਾਂਦਾ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾਇਆ, ਚਾਰ ਪੰਜ ਲਿਖਾਰੀ ਰੱਖ ਕੇ ਦਿੱਤੇ ਸੀ ਤੁਸੀਂ ਬੋਲੀ ਜਾਓ ਲਿਖੀ ਜਾਣਗੇ। ਤੇ ਕਵੀ ਸੰਤੋਖ ਸਿੰਘ ਨੇ ਵੀਹ ਸਾਲਾਂ 'ਚ ਖਾਲਸਾ ਜੀ ਇਹ ਗ੍ਰੰਥ ਲਿਖਿਆ ਸੀ, ਵੀਹ ਸਾਲ। ਤੇ ਜਦੋਂ ਗ੍ਰੰਥ ਪੂਰਾ ਹੋ ਗਿਆ, ਦਸਦੇ ਅਕਾਲ ਸਾਹਿਬ ਤਖਤ ਸਾਹਿਬ ਜਦੋਂ ਇਹ ਗ੍ਰੰਥ ਭੇਟ ਕਰਨ ਗਏ ਪੰਥ ਨੂੰ, ਤੇ ਖੜਿਆ ਨਹੀਂ ਸੀ ਜਾਂਦਾ, ਸਰੀਰ ਇੰਨਾ ਕਮਜ਼ੋਰ, ਤੇ ਭੇਟ ਕਰਕੇ ਅਕਾਲ ਤਖਤ ਸਾਹਿਬ ਤੇ ਤੇ ਚੜ੍ਹਾਈ ਕਰ ਗਏ ਸੀ। ਤੇ ਬਹੱਤਰ ਵਾਰ ਦਰਸ਼ਨ ਹੋਏ ਸੀ ਕਵੀ ਸੰਤੋਖ ਸਿੰਘ ਸਾਹਿਬ ਨੂੰ ਗੁਰੂ ਕਲਗੀਧਰ ਸਾਹਿਬ ਦੇ ਪ੍ਰਤੱਖ। ਇੱਕ ਵਾਰੀ ਕਹਿੰਦੇ ਗੁਰੂ ਕਲਗੀਧਰ ਸਾਹਿਬ ਦਾ ਇਤਿਹਾਸ ਲਿਖਦੇ ਪਏ ਸੀ, ਤੇ ਇਤਿਹਾਸ ਸਮੱਗਰੀ ਉਹ ਪ੍ਰਸੰਗ ਸੀ ਕੋਈ, ਉਹ ਬੀਬੀ ਪ੍ਰਧਾਨ ਕੌਰ ਵਾਲੀ ਪੋਥੀ 'ਚ ਲੱਭ ਨਹੀਂ ਰਹੇ ਸੀ, ਪਰ ਪ੍ਰਸੰਗ ਜ਼ਰੂਰੀ ਸੀ। ਕਵੀ ਸੰਤੋਖ ਸਿੰਘ ਨੇ ਫਿਰ ਅਰਦਾਸ ਕੀਤੀ, ਹੇ ਗੁਰੂ ਕਲਗੀਧਰ ਸਾਹਿਬ ਜੀ, ਪ੍ਰਸੰਗ ਹੀ ਲਿਖਣਾ ਜ਼ਰੂਰੀ ਵੀ ਇਹਦੇ ਬਿਨਾਂ ਤਾਂ ਗ੍ਰੰਥ ਅਧੂਰਾ, ਆਪ ਜੀ ਕੋਈ ਕਿਰਪਾ ਕਰੋ। ਸਾਧ ਸੰਗਤ ਜੀ, ਅਗਲੇ ਦਿਨ ਕੋਈ ਸਿੰਘ ਆਇਆ ਕਵੀ ਜੀ ਦੇ ਕੋਲ, ਉਹਨਾਂ ਦੀ ਜੀਵਨੀ 'ਚ ਮਿਲਦੀਆਂ ਸਾਖੀਆਂ, ਤੇ ਉਹਦੇ ਕੋਲ ਇੱਕ ਥੈਲਾ ਸੀ। ਉਹ ਰਾਤ ਰਿਹਾ, ਅਗਲੇ ਦਿਨ ਥੈਲਾ ਭੁੱਲ ਗਿਆ।
ਤੇ ਆਪ ਚੜ੍ਹ ਕੇ ਉੱਥੋਂ ਤੇ ਗਾਂਹ ਕਿਤੇ ਪਤਾ ਨਹੀਂ ਕਿੱਥੋਂ ਸੀ, ਚਲੋ ਇਹਦੇ ਘਰ ਆ ਗਿਆ, ਜਿਵੇਂ ਸਿੰਘਾਂ ਦੇ ਘਰ ਸਿੰਘ ਆ ਜਾਂਦੇ, ਸੇਵਾ ਕਰ ਦਿੱਤੀ। ਜਦੋਂ ਉਹਦਾ ਥੈਲਾ ਫੋਲਿਆ, ਉਹਦੇ ਵਿੱਚ ਉਹ ਇਤਿਹਾਸ ਦੇ ਪੱਤਰੇ ਸੀਗੇ ਜਿਹੜੇ ਕਵੀ ਜੀ ਨੂੰ ਲੱਭ ਨਹੀਂ ਸੀ ਰਹੇ ਕਿਸੇ ਪਾਸੇ। ਵੀ ਭਾਵ ਖਾਲਸਾ ਜੀ ਵੀ ਜਿਹੜੇ ਕੋਈ ਬੰਦਗੀ ਵਾਲੇ ਹੁੰਦੇ ਨਾ, ਕੋਈ ਜਿਹਦੇ ਜਪ ਤਪ ਹੁੰਦਾ, ਗੁਰੂ ਮਹਾਰਾਜ ਨੂੰ ਰਾਹ ਦਿੰਦੇ ਆ। ਇਹ ਮੈਂ ਤਾਂ ਬੇਨਤੀ ਕੀਤੀ ਹੈ, ਆਉਣ ਵਾਲੇ ਸਮੇਂ 'ਚ ਚਾਹੀਦਾ ਤੇ ਖਾਲਸਾ ਜੀ ਪੰਜਾਬ ਸਰਕਾਰ ਨੂੰ ਵਿਸ਼ੇਸ਼ ਕਰਕੇ ਚਾਹੀਦਾ ਵੀ ਇਹ ਗ੍ਰੰਥ ਨੂੰ ਇਤਿਹਾਸ ਦੇ ਜਿਹੜੇ ਸਿਲੇਬਸ ਆ ਬੀ ਏ ਐਮ ਏ ਦਾ, ਉਹਦੇ ਵਿੱਚ ਇਹ ਗ੍ਰੰਥ ਦੀ ਸਟੱਡੀ ਜਿਹੜੀ ਆ ਉਹ ਲਾਜ਼ਮੀ ਕਰਨੀ ਚਾਹੀਦੀ। ਇੱਕ ਸਬਜੈਕਟ ਚਾਹੀਦਾ ਬਕਾਇਦਾ ਸੂਰਜ ਪ੍ਰਕਾਸ਼ ਗ੍ਰੰਥ ਦਾ, ਇਹ ਸਬਜੈਕਟ ਚਾਹੀਦਾ ਬਕਾਇਦਾ। ਪੰਜਾਬ ਸਰਕਾਰ ਇਹਨਾਂ ਸਬਜੈਕਟ ਕੀ ਲਾਗੂ ਕਰਨੇ ਖਾਲਸਾ ਜੀ। ਅਸੀਂ ਇਹ ਜਿਹੜੇ ਗ੍ਰੰਥ ਹੈ ਨਾ ਸੰਗਤ ਜੀ, ਇਹ ਗ੍ਰੰਥ ਹੁਣ ਹੁਣ ਇੱਕ ਪੱਤਰਾ ਜਿਹੜਾ ਅੰਗ ਹੈ ਨਾ ਕਿਸੇ ਪੋਥੀ ਦਾ, ਜਿਹੜੇ ਵਿਦਿਆਰਥੀ ਨੂੰ ਇਹ ਹੁਣ ਦੋ ਰੁਪਈਏ ਦਾ ਇੱਕ ਅੰਗ ਕਰ ਦਿੱਤਾ ਬੱਚੇ ਮਹਿੰਗਾਈ ਕਾਰਨ। ਤੇ ਜਿਹੜੇ ਵਿਦਿਆਰਥੀ ਪੜ੍ਹਦੇ ਹੁੰਦੇ ਆ, ਇਹ ਗ੍ਰੰਥ ਦਾ ਸੱਤ ਹਜ਼ਾਰ ਅੰਗ ਹੈ, ਸੱਤ ਹਜ਼ਾਰ ਪੇਜ ਹੈ ਇਸ ਗ੍ਰੰਥ ਦਾ, ਦੋ ਲੱਖ ਪੰਕਤੀ ਹੈ ਇਸ ਗ੍ਰੰਥ ਦੀ। ਵੀ ਜੇ ਇਹ ਇੱਕ ਗ੍ਰੰਥ ਏਡਾ ਨਹੀਂ ਹੈ, ਏਡੇ ਏਡੇ ਚੌਦਾਂ ਗ੍ਰੰਥ ਆ ਤੇ ਚੁੱਕੇ ਨਹੀਂ ਜਾਂਦੇ, ਇੰਨਾ ਵਜਨ ਹੈ, ਐਡਾ ਵੀਹ ਸਾਲਾਂ 'ਚ ਲਿਖਿਆ ਗ੍ਰੰਥ ਹੈ। ਇਹ ਤਾਂ ਆਪ ਜੀ ਨੂੰ ਥੋੜ੍ਹਾ ਖੋਲ੍ਹ ਕੇ ਦੱਸ ਰਹੇ ਹਾਂ ਵੀ ਅੱਜ ਕੱਲ੍ਹ ਨਾ ਕਈ ਪ੍ਰਚਾਰਕ ਜਿਹੜੇ ਵੇਖੀ ਦੇ ਜੀ ਸੂਰਜ ਪ੍ਰਕਾਸ਼ ਜੀ ਗੰਦ ਦਾ ਟੋਕਰਾ ਹੈ, ਬਹੁਤ ਮਾੜਾ ਬਚਨ ਬੋਲਦੇ ਆ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਮੰਨਦੇ ਨਹੀਂ। ਕਵੀ ਸੰਤੋਖ ਸਿੰਘ ਕਦੋਂ ਕਹਿੰਦੇ ਵੀ ਤੁਸੀਂ ਇਹਨੂੰ ਮੱਥਾ ਟੇਕੋ? ਇਹ ਤਾਂ ਉਹ ਪਾਤਸ਼ਾਹ ਦੀ ਸ਼ਰਧਾ ਵਧਾਉਂਦਾ। ਤੁਸੀਂ ਪਿਛਲੇ ਦਿਨਾਂ ਤੋਂ ਕਥਾ ਸੁਣ ਰਹੇ ਹੋ, ਇਸ ਗ੍ਰੰਥ ਵਿੱਚ ਕੀ ਮਾੜਾ ਹੈ? ਪਰ ਕਾਰਨ ਇਹ ਖਾਲਸਾ ਜੀ, ਇਹ ਗ੍ਰੰਥ ਦੀ ਕਥਾ ਕਰਨ ਵਾਸਤੇ ਵਿਦਿਆਲਿਆਂ ਸੰਪਰਦਾਵਾਂ ਵਿੱਚ ਕੜਾਹੀਆਂ ਮਾਂਜਣੀਆਂ ਪੈਂਦੀਆਂ। ਇਹ ਗ੍ਰੰਥ ਦੀ ਕਥਾ ਕਰਨ ਵਾਸਤੇ ਪੰਜ ਪੰਜ ਸੱਤ ਸੱਤ ਸਾਲ ਆਪਦੇ ਉਸਤਾਦਾਂ ਤੋਂ ਕੁੱਟ ਖਾਣੀ ਪੈਂਦੀ ਹੈ, ਗੁਰੂ ਕੇ ਲੰਗਰਾਂ ਦੇ ਭਾਂਡੇ ਮਾਂਜਣੇ ਪੈਂਦੇ ਹੈ, ਪਿੰਡਾਂ 'ਚ ਮੰਗ ਕੇ ਗਜਾ ਕਰਨੀ ਪੈਂਦੀ ਜਿਵੇਂ ਬੱਚੇ ਕਰ ਰਹੇ। ਪੰਜ ਸਾਲ ਕੋਈ ਪੜ੍ਹੇ ਕਿਸੇ ਚੰਡੇ ਉਸਤਾਦ ਕੋਲੋਂ ਤੇ ਫੇਰ ਜਾ ਕੇ ਇਸ ਗ੍ਰੰਥ ਦੀ ਕਥਾ ਕਰਨ ਲੱਗਦਾ। ਤੇ ਰਿਜੈਕਟ ਕਰਨਾ ਤਾਂ ਬੜਾ ਸੌਖਾ ਹੈ, ਜਿਹੜਾ ਕੰਮ ਨਹੀਂ ਕਰਨਾ ਆਉਂਦਾ ਕਹਿ ਦਿਓ ਜੀ ਇਹ ਤਾਂ ਗੰਦ ਦਾ ਟੋਕਰਾ, ਅਸੀਂ ਤਾਂ ਮੰਨਦੇ ਹੀ ਨਹੀਂ, ਇੰਨੀ ਗੱਲ ਹੈ। ਮੈਂ ਆਪ ਜੀ ਨੂੰ ਤਾਂ, ਕਿਉਂਕਿ ਆਪ ਜੀ ਦੇ ਬੱਚੇ ਵੀ ਕਥਾ ਸੁਣ ਰਹੇ ਹੈ, ਵੀ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਹੈ ਵੀ ਵੈਸੇ ਤਾਂ ਸਾਰੇ ਹਿੰਦੁਸਤਾਨ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਦੇਣ ਦੇ ਨਹੀਂ ਸਕਦੇ, ਸਰੀਰ 'ਤੇ ਤਿੰਨ ਕਰੋੜ ਰੋਮ ਮੰਨਿਆ, ਸਾਢੇ ਤਿੰਨ ਕਰੋੜ, ਇੱਕ ਇੱਕ ਹਿੰਦੂ ਖਾਲਸਾ ਜੀ ਸਾਢੇ ਤਿੰਨ ਕਰੋੜ ਵਾਰੀ ਜੰਮੇ ਤੇ ਸਿਰ ਵੱਢ ਕੇ ਦੇਵੇ ਗੁਰੂ ਤੇਗ ਬਹਾਦਰ ਸਾਹਿਬ ਦਾ ਦੇਣ ਨਹੀਂ ਦੇ ਸਕਦੇ। ਕੁਝ ਨਹੀਂ ਰਹਿਣਾ ਸੀ ਇੱਥੇ, ਸਭ ਖਤਮ ਹੋ ਜਾਣਾ ਸੀ ਜੇ ਮਹਾਰਾਜ ਇਹ ਸੀਸ ਦਾ ਬਲੀ। ਪੁੱਤ ਕਿਹਨੂੰ ਨਹੀਂ ਪਿਆਰਾ, ਨੌ ਸਾਲ ਦਾ ਪੁੱਤ ਛੱਡ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਖਾਲਸਾ ਜੀ ਸੀਸ ਦਿੱਤਾ। ਤੇ ਇਹ ਗ੍ਰੰਥ ਜਿਹੜੇ ਖਾਲਸਾ ਜੀ ਸੂਰਜ ਪ੍ਰਕਾਸ਼ ਗ੍ਰੰਥ ਜਿਹੜਾ ਹੈ, ਉਹ ਸਿਲੇਬਸ 'ਚ ਦਰਜ ਹੋਵੇ ਬਕਾਇਦਾ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਿੱਖ ਸਕੂਲ ਸਿੱਖਿਆ ਬੋਰਡ ਉਹਦੇ ਵਿੱਚ ਤਾਂ ਜ਼ਰੂਰ ਹੋਣਾ ਚਾਹੀਦਾ। ਪਰ ਇਹਨਾਂ ਨੇ ਦਰਜ ਕੀ ਕਰਨਾ ਹੈ, ਦੋ ਰੁਪਈਏ ਦਾ ਇੱਕ ਅੰਗ ਹੈ ਜਿਹੜਾ ਪ੍ਰਾਈਵੇਟ ਜਿਹੜੇ ਪਬਲਿਸ਼ਰ ਛਾਪਦੇ ਆ ਨਾ, ਦੋ ਰੁਪਈਏ ਦਾ ਇੱਕ ਅੰਗ ਹੋ ਜਾਂਦਾ। ਅਤੇ ਜੇ ਆਹ ਟੋਟਲ ਗਿਣੀਏ ਦੋ ਪਾਸੇ ਵਾਲਾ, ਫਿਰ ਚਾਰ ਚਾਰ ਰੁਪਈਏ ਦਾ ਇੱਕ ਪੱਤਰਾ ਕਰ ਦਿੱਤਾ ਇਹਨਾਂ ਨੇ, ਜਿਹੜੇ ਕੋਈ ਜਿਹਨੂੰ ਪ੍ਰੈਸਾਂ ਕਹਿ ਦਿੰਦੇ ਜਿੱਥੇ ਆ ਛਾਪਦੇ ਆ ਕਾਗਜ਼। ਅਤੇ ਇੱਕ ਭਾਸ਼ਾ ਵਿਭਾਗ ਹੈ ਪੰਜਾਬ ਦਾ, ਸਰਕਾਰੀ ਅਦਾਰਾ ਹੈ, ਪ੍ਰੈਸ ਹੈ, ਇਹ ਭਾਸ਼ਾ ਵਿਭਾਗ ਗ੍ਰੰਥ ਛਾਪਦਾ ਹੈ ਅਤੇ ਉਹ ਜਿਹੜਾ ਸੱਠ ਪਰਸੈਂਟ ਖਾਲਸਾ ਜੀ ਡਿਸਕਾਊਂਟ ਕਰਕੇ ਨਾ, ਲੈਸ ਕਰਕੇ ਗ੍ਰੰਥ ਦਿੰਦਾ। ਪਰ ਹੁਣ ਉਹ ਅਸੀਂ ਫਰੀਦਕੋਟ ਉੱਥੇ ਭਾਸ਼ਾ ਵਿਭਾਗ ਚੋਂ ਹੀ ਗ੍ਰੰਥ ਲਏ ਸਨ। ਜਦੋਂ ਸਿੰਘ ਪੜ੍ਹ ਜਾਂਦਾ, ਉਹਨਾਂ ਸਿੰਘਾਂ ਨੂੰ ਫਿਰ ਜਥੇ ਦੀ ਮਰਿਆਦਾ ਆ ਭਿੰਡਰਾਂ ਦੇ ਦੀ ਵੀ ਉਹਨੂੰ ਇਹ ਸੈੱਟ ਦੇਣਾ ਹੁੰਦਾ ਸੇਵਾ 'ਚ ਵੀ ਸਿੰਘਾ ਇਹ ਗ੍ਰੰਥ ਲੈ ਜਾ ਅਤੇ ਇਹਦੀ ਕਥਾ ਕਰਿਆ ਕਰ ਜਾ ਕੇ, ਜਿੱਥੇ ਤੂੰ ਜਾਏ ਵਿਦਿਆਰਥੀ ਪੜ੍ਹਾ ਅਤੇ ਕਥਾ ਕਰ ਸੰਗਤਾਂ ਨੂੰ, ਸ਼ਰਧਾ ਬੱਝੇ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ 'ਤੇ। ਇਸ ਗ੍ਰੰਥ 'ਚ ਗੁਰੂ ਨਾਨਕ ਸਾਹਿਬ ਦੇ ਨਾਨੇ ਤੇ ਪੜਦਾਦੇ ਤੋਂ ਲੈ ਕੇ ਅਤੇ ਖਾਲਸਾ ਜੀ ਬੰਦਾ ਸਿੰਘ ਬਹਾਦਰ ਤੱਕ ਦੀ ਕਥਾ ਆ ਇੱਕੋ ਗ੍ਰੰਥ 'ਚ, ਐਡਾ ਵੱਡਾ ਗ੍ਰੰਥ ਹੈ। ਤਕਰੀਬਨ ਤਿੰਨ ਸੌ ਸਾਲ ਤੱਕ ਦਾ ਇਤਿਹਾਸ ਇੱਕ ਗ੍ਰੰਥ 'ਚ ਹੈ ਇਸੇ 'ਚ। ਅਤੇ ਉਹਨਾਂ ਖਾਲਸਾ ਜੀ ਚਲੋ ਭਾਸ਼ਾ ਵਿਭਾਗ 'ਤੇ ਅਸੀਂ ਜਾਈਦਾ, ਉਹ ਉਹ ਵਿਚਾਰੇ ਉੱਥੋਂ ਦੇ ਮੁਲਾਜ਼ਮ ਰੋਂਦੇ ਆ, ਕਹਿੰਦੇ ਗਿਆਨੀ ਜੀ ਗ੍ਰੰਥ ਛਾਪਣਾ ਹੀ ਬੰਦ ਕਰ ਦਿੱਤਾ ਇਹਨਾਂ ਨੇ ਪਿੱਛੋਂ। ਇਹ ਪੁਰਾਣਾ ਜਿਹੜਾ ਬਹੁਤ ਪਤਾ ਨਹੀਂ ਦੋ ਹਜ਼ਾਰ ਸੰਨ ਦਾ ਖਾਲਸਾ ਜੀ ਇੱਥੇ ਐਡੀਸ਼ਨ ਪਿਆ ਹੋਊਗਾ ਸ਼ਾਇਦ ਲਿਖਿਆ ਹੋਵੇ, ਇਹ ਬਹੁਤ ਪੁਰਾਣਾ ਐਡੀਸ਼ਨ ਹੈ ਜਿਹੜਾ ਆ ਰਿਹਾ ਹੈ, ਵੀ ਬਹੁਤ ਪੁਰਾਣਾ ਐਡੀਸ਼ਨ, ਹੁਣ ਵਾਲਾ ਨਹੀਂ ਛਪਦਾ, ਉਹਨਾਂ ਬੰਦ ਹੀ ਕਰ ਦਿੱਤਾ ਛਾਪਣਾ। ਇਹ ਤਕਰੀਬਨ ਦੋ ਹਜ਼ਾਰ ਗਿਆਰਾਂ ਗਿਆਰਾਂ ਦੇ ਵਿੱਚ ਛਪਿਆ ਹੋਇਆ, ਪੰਜ ਹਜ਼ਾਰ ਇਹ ਗ੍ਰੰਥ ਛਪਿਆ ਸੀ ਇਕੱਠਾ। ਅਤੇ ਹਿਸਾਬ ਲਾ ਲਓ ਵੀ ਹੁਣ ਪੜ੍ਹਾਈ ਜਾਂਦੇ ਆ, ਉਹ ਥੋੜ੍ਹੇ ਰਹਿ ਗਏ ਆ, ਹੁਣ ਛਾਪ ਨਹੀਂ ਰਹੇਗਾ। ਜਿਹੜੇ ਕੋਈ ਸਾਡੇ ਵਰਗੇ ਵਿੱਦਿਆ ਪੜ੍ਹਾ ਰਹੇ, ਜੇ ਇਹ ਗ੍ਰੰਥ ਖਾਲਸਾ ਜੀ ਉੱਦਾਂ ਲੈਂਦੇ ਆ ਬਾਹਰੋਂ ਪ੍ਰਾਈਵੇਟ ਪ੍ਰੈਸਾਂ ਤੋਂ, ਅਤੇ ਸੱਤ ਸੱਤ ਹਜ਼ਾਰ ਦਾ ਇੱਕ ਗ੍ਰੰਥ ਹੈ, ਜਿਹਦੇ ਕੋਲ ਮੰਨ ਲਓ ਦਾ ਵੀਹ ਵਿਦਿਆਰਥੀ ਪੜ੍ਹਦੇ, ਡੇਢ ਲੱਖ ਦੇ ਗ੍ਰੰਥ ਕਿੱਥੋਂ ਹਾਜ਼ਰ ਕਰਾਂਗੇ ਬੱਚਿਆਂ ਵਾਸਤੇ? ਅਤੇ ਜੇ ਭਾਸ਼ਾ ਵਿਭਾਗ ਜਿਉਂਦੀ ਰਹਿ ਜਾਵੇ, ਸਰਕਾਰ ਉੱਦਮ ਨਹੀਂ ਕਰਦੀ, ਪੰਜਾਬ ਸਰਕਾਰ ਨੇ ਤਾਂ ਝੱਗਾ ਹੀ ਝਾੜ ਦਿੱਤਾ ਅਸਲੋਂ ਵੀ ਭਾਸ਼ਾ ਵਿਭਾਗ ਵਰਗੀ ਏਡੀ ਵੱਡੀ ਖਾਲਸਾ ਦੀ ਪ੍ਰੈਸ, ਉਹਨੂੰ ਸੁਰਜੀਤ ਕਰਨ, ਮੁੜ ਤਨਖਾਹਾਂ ਦੇਣ ਉੱਥੋਂ ਦੇ ਜਿਹੜੇ ਮੁਲਾਜ਼ਮ ਆ, ਉਹ ਸਾਰੀਆਂ ਪ੍ਰੈਸਾਂ ਖਤਮ ਕਰ ਦਿੱਤੀਆਂ, ਪ੍ਰੈਸਾਂ ਬਹਿ ਗਈਆਂ ਨੇ, ਉਹ ਲ ਦੁਬਾਰਾ ਪ੍ਰੈਸਾਂ ਨੂੰ ਠੀਕ ਨਹੀਂ ਕਰਾਇਆ ਜਾ ਰਿਹਾ, ਮੁਰੰਮਤ ਨਹੀਂ, ਉਹਨਾਂ ਨੂੰ ਕਾਗਜ਼ ਨਹੀਂ ਭੇਜਿਆ ਜਾ ਰਿਹਾ। ਇਹ ਗ੍ਰੰਥ ਹੁਣ ਸਾਧ ਸੰਗਤ ਜੀ ਜਿਹੜਾ ਛਪ ਗਿਆ ਛਪ ਗਿਆ, ਅਗਾਂਹ ਬੰਦ ਹੋ ਰਿਹਾ। ਪ੍ਰਾਈਵੇਟ ਪ੍ਰੈਸਾਂ ਛਾਪ ਰਹੀਆਂ, ਪਰ ਉਹ ਮਹਿੰਗਾ ਬਹੁਤ ਦਿੰਦੇ ਆ, ਸੱਤ ਅੱਠ ਅੱਠ ਹਜ਼ਾਰ ਦਾ ਗ੍ਰੰਥ ਇੱਕ ਦਿੰਦੇ ਆ ਸਾਰਾ ਸੈੱਟ, ਇੱਥੋਂ ਤਕਰੀਬਨ ਅਠਾਰਾਂ ਸੌ ਦੋ ਹਜ਼ਾਰ ਦਾ ਮਿਲਦਾ ਰਿਹਾ। ਕੋਈ ਬੇਨਤੀਆਂ ਕੁਝ ਹੁੰਦੀਆਂ ਸੰਗਤ ਦੇ ਵਿੱਚ ਕਰਨ ਵਾਲੀਆਂ ਵੀ ਤੁਹਾਡੇ ਚੋਂ ਜਿਵੇਂ ਬੱਚੇ ਆ, ਗੁਰੂ ਕਲਗੀਧਰ ਸਾਹਿਬ ਕਿਰਪਾ ਕਰੇ ਭਾਈ ਤੁਹਾਡੇ ਬੱਚੇ ਪੜ੍ਹਨ, ਕੋਈ ਇਹੋ ਜਿਹੇ ਅਹੁਦੇ 'ਤੇ ਜਾਣ, ਅਤੇ ਇਹ ਸਾਖੀ ਜਿਹੜੀ ਗੱਲਬਾਤ ਮੈਂ ਕੀਤੀ ਬੱਚਿਆਂ ਦੇ ਜ਼ਿਹਨ 'ਚ ਹੋਵੇ ਕਿਸੇ ਵੇਲੇ ਗੁਰੂ ਹਰਗੋਬਿੰਦ ਸਾਹਿਬ ਦਾ ਕੀ ਹੈ ਮਹਾਰਾਜ ਤਾਂ ਜੋ ਮਰਜ਼ੀ, ਅਤੇ ਤੁਹਾਡੇ ਧੀਆਂ ਪੁੱਤਾਂ ਨੂੰ ਮਹਾਰਾਜ ਕੋਈ ਇਹੋ ਜਿਹਾ ਅਹੁਦਾ ਬਖਸ਼ਿਸ਼ ਕਰਨ ਵੀ ਤੁਸੀਂ ਤੁਹਾਡਾ ਬੱਚਾ ਕੋਈ ਸਮਰੱਥ ਹੋਵੇ, ਜਿਹੜੀਆਂ ਮੈਂ ਗੱਲਾਂ ਕਹੀਆਂ ਉਹ ਲਾਗੂ ਕਰਵਾ ਸਕੇ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਬੱਚਿਆਂ ਨੂੰ ਵੀ ਬਾਹਰ ਨੂੰ ਨਾ ਭੱਜੋ ਪੁੱਤਰ ਓਏ, ਤੁਸੀਂ ਬੜਾ ਕੁਛ ਇੱਥੇ ਕਰਨ ਵਾਲਾ, ਉਹ ਕਰੋ। ਮੰਨ ਲਓ ਅੱਜ ਇੱਥੋਂ ਸਿਸਟਮ ਖਰਾਬ ਹੋ ਗਿਆ, ਇੱਥੋਂ ਬਾਹਰ ਭੱਜ ਜਾਓਗੇ, ਉੱਥੋਂ ਖਰਾਬ ਕਿੱਧਰ ਜਾਓਗੇ? ਘਰ ਕੰਮ ਤਾਂ ਘਰ ਹੀ ਆਉਣਾ ਨਾ, ਕਿੱਥੇ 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 ਜਾਓਗੇ? ਫਿਰ ਆਪਦਾ ਆਪਦਾ ਹੀ ਹੁੰਦਾ ਘਰ ਦਾ। ਸਾਧ ਸੰਗਤ ਜੀ, ਇੱਕ ਓੜਾ ਵੀ ਜ਼ਮੀਨ ਦਾ ਹੋਵੇ, ਰਾਜ ਸਭ ਤੋਂ ਮੇਰੇ ਵਿੱਦਿਆ ਦਾਤੇ ਕਹਿੰਦੇ ਕਹਿੰਦੇ ਸਭ ਤੋਂ ਵੱਡਾ ਜਾਇਦਾਦ ਖਾਲਸਾ ਜੀ ਹੁਕਮ ਹੁੰਦਾ। ਮੰਨ ਲਓ ਤੁਹਾਡੇ ਕੋਲ ਲੱਖ ਮਰੱਬਾ ਜ਼ਮੀਨ, ਜੇ ਤੁਹਾਡਾ ਹੁਕਮ ਨਹੀਂ ਚੱਲਦਾ ਤੁਸੀਂ ਮਾਲਕ ਨਹੀਂ ਹੋ। ਤੇ ਜੇ ਤੁਹਾਡੇ ਕੋਲ ਇੱਕ ਓੜਾ ਨਹੀਂ ਜ਼ਮੀਨ ਹੈ ਪਰ ਤੁਹਾਡਾ ਪੰਜਾਂ ਪਿੰਡਾਂ ਤੇ ਹੁਕਮ ਚੱਲਦਾ, ਸਮਝੋ ਪੰਜਾਂ ਪਿੰਡਾਂ ਦੇ ਮਾਲਕ ਤੁਸੀਂ ਹੋ। ਸਭ ਤੋਂ ਵੱਡੀ ਜਾਇਦਾਦ ਬੱਚੇ ਹੁਕਮ ਹੁੰਦੀ ਹੈ, ਹੁਕਮ ਤੋਂ ਵੱਡੀ ਕੋਈ ਜਾਇਦਾਦ ਨਹੀਂ ਹੁੰਦੀ। ਇਸ ਕਰਕੇ ਬੇਨਤੀ ਹੈ ਵੀ ਬੱਚਿਆਂ ਨੂੰ ਵੀ ਇੱਥੇ ਬਹੁਤ ਕੁਝ ਕਰਨ ਵਾਲਾ ਹੈ, ਵੀ ਬੜੇ ਇਹੋ ਜਿਹੇ ਕਾਰਜ ਆ ਪੰਥ ਦੇ, ਜਿਹੜੇ ਕਾਰਜ ਇਹ ਜਿਹੜੇ ਹੁਣ ਬੱਚੇ ਜਿਵੇਂ ਪੜ੍ਹ ਰਹੇ ਆ ਉਹੀ ਕਰ ਸਕਦੇ ਆ। ਕੋਈ ਇਹੋ ਜਿਹੇ ਅਹੁਦੇ ਆ ਜਿਹੜੇ ਸਾਧ ਸੰਗਤ ਜੀ ਹੁਣ ਸਿੱਖਾਂ ਤੋਂ ਵਾਂਝੇ ਹੋ ਰਹੇ ਆ, ਉੱਥੇ ਸਿੱਖ ਹੀ ਬਹਿਣਾ ਜ਼ਰੂਰੀ ਹੈ, ਕਿਉਂਕਿ ਇਹ ਗ੍ਰੰਥਾਂ ਦੀ ਮੁੜ ਛਪਾਈ ਹੋਵੇ। ਪੰਥ ਦੇ ਵਿੱਚ ਗ੍ਰੰਥ ਜਿਹੜਾ ਆ ਉਹ ਤਕਰੀਬਨ ਅਠਾਰਾਂ ਸੌ ਦੋ ਹਜ਼ਾਰ ਦੀ ਸਾਰੀ ਪੋਥੀ ਸੈੱਟ ਮਿਲ ਜਾਂਦਾ ਫਿਰ। ਤੇ ਉਹ ਭਾਸ਼ਾ ਵਿਭਾਗ ਜਿਹੜਾ ਉਹ ਬਿਲਕੁਲ ਹੁਣ ਤਕਰੀਬਨ ਪੰਜਾਬ ਇੱਧਰ ਤਾਂ ਤਾਂ ਮੈਨੂੰ ਪਤਾ ਨਹੀਂ ਹੈ, ਪਰ ਪੰਜਾਬ ਵਾਲੇ ਪਾਸੇ ਤਾਂ ਇਹਨਾਂ ਨੇ ਭਾਸ਼ਾ ਵਿਭਾਗ ਦਾ ਭੋਗ ਪਾ ਕੇ ਰੱਖ ਦਿੱਤਾ, ਕਿਉਂਕਿ ਅਨਪੜ੍ਹ ਕੁਰਸੀਆਂ ਤੇ ਬਹਿੰਦੇ ਆ। ਉਹ ਅਨਪੜ੍ਹਾਂ ਨੂੰ ਵਿੱਦਿਆ ਦੀ ਕਦਰ ਕੌਣ ਜਾਣੇਗਾ? ਅੰਮ੍ਰਿਤ ਕੀ ਸਾਰ ਸੋਈ ਜਾਣੈ ਜੇ ਅੰਮ੍ਰਿਤ ਕਾ ਵਪਾਰੀ ਜੀਉ। ਅਨਪੜ੍ਹ ਬੰਦੇ ਨੂੰ ਕੀ ਪਤਾ ਹੈ ਗ੍ਰੰਥ ਦੀ ਕੀਮਤ ਕੀ ਹੈ? ਉਹਨਾਂ ਨੂੰ ਕੀ ਪਤਾ ਵੀ ਇੱਕ ਸਿੱਖ ਨੇ ਵੀਹ ਸਾਲ ਉਮਰ ਲਾ ਦਿੱਤੀ ਹੈ ਇੱਕ ਗ੍ਰੰਥ ਲਿਖਣ ਤੇ, ਤੇ ਤੁਸੀਂ ਕੋਈ ਵੀਹ ਰੁਪਈਏ ਦੀ ਸ਼ਾਹੀ ਡੋਲ੍ਹ ਕੇ ਉਹਦਾ ਗ੍ਰੰਥ ਨਹੀਂ ਦੁਬਾਰਾ ਛਪਵਾ ਸਕਦੇ। ਕਿੱਡੀ ਵੱਡੀ ਦੇਣ ਹੈ ਉਸ ਮਹਾਂਪੁਰਖ ਦੀ। ਵੀਹ ਸਾਲ ਸੰਗਤ ਜੀ ਕੈਂਥਲ ਹਵੇਲੀ ਹੈ ਕਵੀ ਜੀ ਦੀ, ਤੇ ਐਸਾ ਬਹੱਤਰ ਵਾਰ ਗੁਰੂ ਕਲਗੀਧਰ ਸਾਹਿਬ ਦੇ ਦਰਸ਼ਨ ਹੋਣੇ ਮਾਇਨਾ ਰਖਾਉਂਦੇ ਆ। ਇਹ ਗ੍ਰੰਥ ਫਿਰ ਐਵੇਂ ਨਹੀਂ, ਗੱਲ ਇਹ ਆ ਵੀ ਇਹਨਾਂ ਨੂੰ ਕਥਾ ਨਹੀਂ ਕਰਨੀ ਆਉਂਦੀ। ਮੇਰਾ ਦਾਅਵਾ ਹੈ ਕੋਈ ਵੀ ਕਹਿੰਦਾ ਵੀ ਸੂਰਜ ਪ੍ਰਕਾਸ਼ ਗ੍ਰੰਥ ਇੱਦਾਂ, ਸਾਡੇ ਸਾਹਮਣੇ ਬਹਿ ਜਾਏ ਸਾਧ ਸੰਗਤ ਜੀ, ਦਾਨੇ ਪ੍ਰਧਾਨੇ ਸਿੱਖਾਂ ਦੀ ਸਭਾ ਸੱਦਾਂਗੇ, ਅਸੀਂ ਮੰਗਲ ਪੜ੍ਹਾਂਗੇ ਸੂਰਜ ਪ੍ਰਕਾਸ਼ ਦੇ ਵਿੱਚੋਂ ਵਿੱਚੋਂ ਲਓ ਇੱਕ ਮੰਗਲ ਦੀ ਅਰਥ ਕਰ ਦੇਵੇ, ਇੱਕ ਮੰਗਲ ਦੇ ਕਥਾ ਕਰ ਦੇਵੇ ਕੋਈ, ਅਸੀਂ ਨੀਵੀਂ ਥਾਂ ਉਹਦੀ ਸਾਰੀ ਉਮਰ ਉਹਦੀ ਜੁੱਤੀ 'ਚ ਪਾਣੀ ਪੀਣ ਨੂੰ ਤਿਆਰ ਹਾਂ। ਇੱਕ ਮੰਗਲ ਦੀ ਕਥਾ ਕਰ ਦੇਵੇ ਕਵੀ ਸੰਤੋਖ ਸਿੰਘ ਸਾਹਿਬ ਦੀ। ਐਡੇ ਵਿੱਦਿਆ ਮਾਰਤੰਡ ਹੋਏ ਆ ਦੁਨੀਆ ਦੇ ਵਿੱਚ। ਖਾਲਸਾ ਜੀ ਸਭ ਤੋਂ ਵੱਡਾ ਗ੍ਰੰਥ ਮਹਾਂਭਾਰਤ ਮੰਨਿਆ ਦੁਨੀਆ 'ਚ, ਤੇ ਦੂਜੇ ਨੰਬਰ ਤੇ ਸੂਰਜ ਪ੍ਰਕਾਸ਼ ਹੈ। ਦੁਨੀਆ ਦੇ ਵਿੱਚ ਸਭ ਤੋਂ ਵੱਡਾ ਗ੍ਰੰਥ ਮਹਾਂਭਾਰਤ ਹੈ ਤੇ ਉਸ ਤੋਂ ਬਾਅਦ ਦੂਜੇ ਨੰਬਰ ਤੇ ਗ੍ਰੰਥ ਸੂਰਜ ਪ੍ਰਕਾਸ਼ ਹੈ। ਤੁਹਾਡੀ ਗਿਣਤੀ ਕਿੰਨੀ ਹੈ? ਮਹਾਂਭਾਰਤ ਵਾਲਿਆਂ ਦੀ ਗਿਣਤੀ ਤਾਂ ਬਕਾਇਦਾ ਦੇਸ਼ ਹੈ ਬਈ ਉਹਨਾਂ ਕੋਲੇ, ਪਰ ਸਿੱਖਾਂ ਦੀ ਗਿਣਤੀ ਕਿੰਨੀ ਕੁ ਹੈ ਕਿਤੇ? ਪਰ ਤੁਹਾਡਾ ਖਾਲਸਾ ਜੀ, ਤੁਹਾਡੇ ਕੋਲ ਸਾਹਿਤ ਕਿੱਡਾ ਵੱਡਾ ਹੈ।
ਦੁਨੀਆ ਦੇ ਕੋਲ ਕਿੱਡੇ ਕਿੱਡੇ ਦੇਸ਼ ਹੈ, ਦੇਸ਼ ਕੋਈ ਨਹੀਂ ਸਿੱਖਾਂ ਕੋਲ, ਪਰ ਸਿੱਖਾਂ ਕੋਲ ਸਾਹਿਤ ਐਡਾ ਹੈ, ਦੁਨੀਆ ਦੇ ਸਭ ਤੋਂ ਵੱਡੇ ਦੋ ਗ੍ਰੰਥਾਂ ਦੇ ਵਿੱਚ ਦੂਜੇ ਨੰਬਰ ਤੇ ਸਿੱਖਾਂ ਦੇ ਗ੍ਰੰਥ ਦਾ ਨਾਮ ਦਰਜ ਹੈ। ਇਸ ਕਰਕੇ ਇਹ ਮੂਰਖ ਲੋਕ ਹੈ ਜਿਨ੍ਹਾਂ ਨੂੰ ਪਤਾ ਨਹੀਂ, ਆਪ ਨਾ ਦੇਹ ਚੁਰੂ ਭਰ ਪਾਣੀ ਤਿਹ ਨਿੰਦਹਿ ਜੈ ਗੰਗਾ ਆਨੀ। ਆਪ ਸਾਧ ਸੰਗਤ ਜੀ ਇੱਕ ਛੰਦ ਲਿਖਣ ਦੀ ਸ਼ਮਤਾ ਨਹੀਂ ਹੈ ਵੀ ਇੱਕ ਛੰਦ ਕਿਵੇਂ ਲਿਖੀਦਾ, ਆਪ ਇੱਕ ਛੰਦ ਨਹੀਂ ਲਿਖਣ ਜੋਗੇ। ਤੇ ਸਾਧ ਸੰਗਤ ਜੀ ਕਾਵਿ ਸੰਗ੍ਰਹਿ ਮਹਾਨ ਗ੍ਰੰਥ ਦੀ ਨਿੰਦਾ ਕਰਦੇ ਵੀ ਅਖੇ ਜੀ ਇਹ ਕੂੜ ਪਸਾਰਾ ਹੈ। ਇਸ ਕਰਕੇ ਇਹ ਕੁਝ ਬੇਨਤੀਆਂ ਵੀ ਤੁਹਾਨੂੰ ਦੱਸਿਆ ਵੀ ਪੜ੍ਹਨ ਵਾਸਤੇ ਪੰਦਰਾਂ ਦਸ ਸਾਲ ਅੱਠ ਸਾਲ ਕਿਸੇ ਵਿਦਿਆਲੇ 'ਚ ਕਿਸੇ ਉਸਤਾਦ ਦੇ ਛਿੱਤਰ ਖਾਣੇ ਪੈਂਦੇ ਆ ਭਾਈ, ਉਹਨਾਂ ਦੇ ਕਛਹਿਰੇ ਧੋਣੇ ਪੈਂਦੇ ਆ, ਲੰਗਰਾਂ 'ਚ ਸੇਵਾ ਕਰਨੀ ਪੈਂਦੀ ਆ, ਫੇਰ ਜਾ ਕਰਕੇ ਉਹ ਵੀ ਕੋਈ ਚੰਡਿਆ ਮਿਲ ਜਾਵੇ ਤਾਂ ਫੇਰ ਹੈ, ਤੇ ਜਾ ਕੇ ਫੇਰ ਗ੍ਰੰਥ ਦੀ ਕਥਾ ਕਰਨ ਕਰਨੀ ਆਉਂਦੀ ਹੈ।